ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੰਜਨਾ ਸ਼ਾਹੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅੱਜ ਅਸੀਂ ਐਮਪੀ ਮਾਨ ਸਿਮਰਨ ਸਿੰਘ ਮਾਨ ਜੀ ਦੇ ਦਫ਼ਤਰ ਵਿੱਚ ਬੈਠੇ ਹਾਂ, ਜੋ ਉਹਨਾਂ ਦੇ ਮੁੱਖ ਬੁਲਾਰੇ, ਮੀਡੀਆ ਸਲਾਹਕਾਰ ਇਕਬਾਲ ਸਿੰਘ ਟਵਾਣਾ ਜੀ ਦੇ ਨਾਲ ਗੱਲ ਕਰਦੇ ਹਾਂ ਵੀ 9 ਮਹੀਨੇ ਸਰਕਾਰਾਂ ਨੂੰ ਹੋ ਗਏ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਦੇ ਮੁੱਦੇ ਕਿਸ ਤਰ੍ਹਾਂ ਦੇ ਰਹੇ ਨੇ ਤੇ ਕਿਸ ਤਰ੍ਹਾਂ ਦੇ ਉਤਰਾਅ ਚੜ੍ਹਾਅ ਰਹੇ ਨੇ ਜੇ ਇਹਨਾਂ ਦੀਆਂ ਕੀ ਕਮੀਆਂ ਪੇਸ਼ੀਆਂ ਆਈਆਂ ਨੇ। ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਤੇ ਟਵਾਣਾ ਸਾਹਿਬ ਤੁਹਾਡਾ।
ਤੇਜ ਟੀਵੀ ਚੈਨਲ ਦੇ ਜੋ ਰਿਪਰੈਜ਼ੈਂਟੇਟਿਵ ਆਪ ਜੀ ਸਾਡੇ ਦਫ਼ਤਰ ਪਹੁੰਚੇ ਹੈ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸਾਰੇ ਗੁਰੂ ਰੂਪ ਖਾਲਸਾ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੀਬੀ ਜੀ ਨੇ ਆਪ ਜੀ ਕੁਐਸਚਨ ਕੀਤਾ ਹੈ ਪੰਜਾਬ ਸਰਕਾਰ ਬਾਰੇ, ਮੌਜੂਦਾ ਹਾਲਾਤਾਂ ਬਾਰੇ, ਉਹ ਇਹ ਹੈ ਵੀ ਜੋ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜਿੱਦਣ ਦੀ ਆਈ ਹੈ, ਲੋਕਾਂ ਨੂੰ ਬੜੀਆਂ ਆਸਾਂ ਸੀ। ਲੋਕਾਂ ਨੇ ਇੱਕ ਬਦਲ ਦੇ ਵਜੋਂ ਇਹਨਾਂ ਨੂੰ ਲਿਆਂਦਾ ਸੀ, ਲੇਕਿਨ ਇਹ ਲੋਕਾਂ ਦੀਆਂ ਆਸਾਂ ਦੇ ਬਿਲਕੁਲ ਪੂਰੇ ਨਹੀਂ ਉਤਰੇ। ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੋ ਚੁੱਕੀ ਹੈ। ਬੇਰੁਜ਼ਗਾਰੀ ਅੱਗੇ ਨਾਲੋਂ ਵੱਧ ਰਹੀ ਹੈ। ਨਸ਼ਿਆਂ ਦਾ ਜਿਹੜਾ ਵਪਾਰ ਚੱਲ ਰਿਹਾ, ਉਹ ਪਹਿਲਾਂ ਨਾਲੋਂ ਹੋਰ ਵੀ ਵੱਧ ਰਿਹਾ ਹੈ। ਬੇਸ਼ੱਕ ਇਹ ਕੋਸ਼ਿਸ਼ਾਂ ਕਰ ਰਹੇ ਨੇ ਅਖਬਾਰਾਂ ਰਾਹੀਂ, ਚੈਨਲ ਰਾਹੀਂ ਵੀ ਅਸੀਂ ਬਹੁਤ ਕੁਝ ਕਰ ਰਹੇ ਹਾਂ, ਪਰ ਅਮਲੀ ਰੂਪ ਵਿੱਚ ਕੁਝ ਨਹੀਂ ਹੋ ਰਿਹਾ। ਅਮਲੀ ਰੂਪ 'ਚ ਉਵੇਂ ਸਮਗਲਰ, ਉਵੇਂ ਰੋਜ਼ ਕਤਲ ਹੋ ਰਹੇ ਨੇ, ਮੌਤਾਂ ਹੋ ਰਹੀਆਂ, ਸਮਗਲਿੰਗ ਵੱਧ ਰਹੀ ਹੈ, ਸਾਰੇ ਗੈਰ ਕਾਨੂੰਨੀ ਕਾਰਵਾਈਆਂ ਉੱਦਾਂ ਹੀ ਵੱਧ ਰਹੀਆਂ। ਕੋਈ ਕੰਟਰੋਲ ਨਹੀਂ ਇਹਨਾਂ ਦਾ, ਕਿਉਂਕਿ ਇਹਨਾਂ ਨੂੰ ਡਾਇਰੈਕਸ਼ਨ ਦਿੱਲੀ ਤੋਂ ਆਉਂਦੀ ਹੈ। ਇਹ ਸਰਕਾਰ ਆਪਣੇ ਆਪ ਵਿੱਚ ਨਹੀਂ ਚੱਲ ਰਹੀ। ਜੋ ਦਿੱਲੀ ਇਹਨਾਂ ਨੂੰ ਡਾਇਰੈਕਸ਼ਨ ਦਿੰਦੀ ਹੈ, ਕੇਜਰੀਵਾਲ ਡਾਇਰੈਕਸ਼ਨ ਦਿੰਦਾ, ਰਾਘਵ ਚੱਢਾ ਡਾਇਰੈਕਸ਼ਨ ਦਿੰਦਾ, ਉਹ ਕਰਦੇ ਨੇ। ਰਾਘਵ ਚੱਢੇ ਨੂੰ ਡਾਇਰੈਕਸ਼ਨ ਮਿਲਦੀ ਹੈ ਨਾਗਪੁਰ ਤੋਂ, ਕੇਜਰੀਵਾਲ ਨੂੰ ਮਿਲਦੀ ਹੈ ਨਾਗਪੁਰ ਤੋਂ, ਤੇ ਇਹ ਜਿਹੜੇ ਬਾਹਰ ਬੈਠ ਕੇ ਸਾਡੀਆਂ ਸਰਕਾਰਾਂ ਚਲਾ ਰਹੇ ਨੇ। ਪੰਜਾਬ ਦੀ ਜਿਹੜੀ ਸਥਿਤੀ ਆ, ਉਹ ਬਹੁਤ ਗੰਭੀਰ ਸਥਿਤੀ ਹੈ। ਸਰਹੱਦੀ ਸੂਬਾ ਹੈ, ਇਹਨੂੰ ਕੋਈ ਵੀ ਬਾਹਰਲੀ ਤਾਕਤ ਨਹੀਂ ਚਲਾ ਸਕਦੀ, ਨਾ ਇਹ ਕਦੇ ਇਸ ਤਰ੍ਹਾਂ ਚੱਲੀ ਹੈ। ਜਿਹੜਾ ਇੱਥੇ ਦੇ ਲੋਕਾਂ ਦੀ ਮੁਸ਼ਕਲਾਂ ਨੂੰ ਸਮਝਣ ਵਾਲਾ ਹੈ, ਦ੍ਰਿੜਤਾ ਨਾਲ ਉਹਨਾਂ ਮੁਸ਼ਕਲਾਂ ਨੂੰ ਹੱਲ ਕਰਨ ਦੀ ਸਮਰੱਥਾ ਰੱਖਦਾ ਹੈ, ਉਹ ਪੰਜਾਬ ਦੇ ਮਸਲੇ ਨੂੰ ਹੱਲ ਕਰਨ ਦੀ ਸਮਰੱਥਾ ਰੱਖ ਸਕਦਾ ਹੈ। ਇਹ ਸਰਕਾਰਾਂ ਨਹੀਂ ਕਰ ਸਕਦੀਆਂ, ਕਿਉਂਕਿ ਇਹ ਸਰਕਾਰਾਂ ਚੱਲਦੀਆਂ ਸਾਰੀਆਂ ਨਾਗਪੁਰ ਤੋਂ, ਬੀਜੇਪੀ ਆਰਐਸਐਸ ਦੇ ਹੁਕਮਾਂ ਤੇ। ਇਸ ਕਰਕੇ ਇਹ ਸਰਕਾਰਾਂ ਕਦੇ ਵੀ ਪੰਜਾਬ ਵਿੱਚ ਕੋਈ ਵੀ ਮਸਲੇ ਨੂੰ ਹੱਲ ਨਹੀਂ ਕਰ ਸਕਣਗੀਆਂ। ਜਿਉਂ ਦੇ ਤਿਉਂ ਸਾਰੇ ਮਸਲੇ ਖੜ੍ਹੇ ਨੇ। ਬੇਸ਼ੱਕ ਦੀ ਇਹ ਟੀਵੀ ਚੈਨਲਾਂ ਤੇ ਆਪਣੀ ਕਾਮਯਾਬੀਆਂ ਦੇ ਥੋਥੇ ਦਾਅਵੇ ਕਰਦੇ ਰਹਿਣ, ਲੇਕਿਨ ਅਮਲੀ ਰੂਪ ਵਿੱਚ ਇੱਥੇ ਪੰਜਾਬ ਵਿੱਚ ਕੁਝ ਨਹੀਂ ਹੋ ਰਿਹਾ। ਇਹ ਸਰਕਾਰ ਫੇਲ ਸਾਬਤ ਹੋ ਚੁੱਕੀ ਹੈ। ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਨੇ ਜਿਸ ਆਸਾਂ ਨਾਲ ਉਹਨਾਂ ਨੂੰ ਵੋਟਾਂ ਪਾਈਆਂ ਸੀ, ਉਹ ਨਿਰਾਸ਼ਾ ਵਿੱਚ ਜਾ ਚੁੱਕੇ ਨੇ। ਹੁਣ ਆਉਣ ਵਾਲਾ ਸਮਾਂ ਜਿਹੜਾ ਹੈ, ਜਦੋਂ ਵੀ ਕਿਤੇ ਨਵੀਂ ਗੱਲ ਬਣਨੀ ਹੈ, ਤਾਂ ਇੱਥੋਂ ਦੇ ਨਿਵਾਸੀਆਂ ਨੂੰ, ਪੰਜਾਬੀਆਂ ਨੂੰ, ਸਭ ਵਰਗਾਂ ਨੂੰ ਇਹ ਚਾਹੀਦਾ ਵੀ ਜਿਹੜੀ ਸ਼ਖਸੀਅਤ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੀ, ਜੋ ਵੀ ਹੋਰ ਸ਼ਖਸੀਅਤਾਂ ਚੰਗੀਆਂ ਹੈ, ਉਹਨਾਂ ਨੂੰ ਅੱਗੇ ਪਾਵਰ ਵਿੱਚ ਲਿਆਂਦਾ ਜਾਵੇ, ਜਿਹੜੀ ਸਮਰੱਥਾ ਰੱਖਦੇ ਨੇ, ਜਿਹੜੇ ਪੰਜਾਬ ਦੇ ਦਰਦ ਨੂੰ ਸਮਝਦੇ ਨੇ, ਪੰਜਾਬ ਦੇ ਮਸਲੇ ਨੂੰ ਹੱਲ ਕਰਨ ਦੀ ਸਮਰੱਥਾ ਰੱਖਦੇ ਨੇ, ਉਹਨਾਂ ਨੂੰ ਤਾਕਤ ਬਖਸ਼ਣੀ ਚਾਹੀਦੀ ਹੈ। ਜਦੋਂ ਵੀ ਆਉਣ ਵਾਲਾ ਸਮਾਂ ਹੈ, ਫਿਰ ਪੰਜਾਬ ਦਾ ਕੁਝ ਹੋ ਸਕੇਗਾ, ਵਰਨਾ ਇਹ ਪੰਜਾਬ ਦਾ ਅੱਗੇ ਨਾਲੋਂ ਹੁਣ ਪੰਜਾਬ ਦੇ ਹਾਲਾਤ ਹੈ ਇੱਥੋਂ ਤੱਕ ਪ੍ਰਵਾਸੀ ਜਿਹੜਾ ਮਜ਼ਦੂਰ ਹੈ, ਉਹ ਇੰਨੀ ਵੱਡੀ ਗਿਣਤੀ ਵਿੱਚ ਆ ਚੁੱਕੇ ਹੈ। ਜਿੰਨੀਆਂ ਸਾਡੀਆਂ ਫੈਕਟਰੀਆਂ, ਜਿੰਨੇ ਸਾਡੇ ਕਾਰੋਬਾਰ ਨੇ, ਜਿੰਨੇ ਥੱਲੇ ਪ੍ਰਾਈਵੇਟ ਕਾਰੋਬਾਰ ਨੇ, ਸਾਰਿਆਂ 'ਤੇ ਉਹ ਕਬਜ਼ ਹੋ ਚੁੱਕੇ ਨੇ। ਇੱਥੋਂ ਦੇ ਜਿਹੜਾ ਪੰਜਾਬੀ ਹੈ, ਪੰਜਾਬੀ ਨੂੰ ਤਾਂ ਰੁਜ਼ਗਾਰ ਨਹੀਂ ਮਿਲ ਰਿਹਾ।
ਸਾਡੀਆਂ ਫੈਕਟਰੀਆਂ, ਸਾਡੇ ਸਰਕਾਰੀ ਅਦਾਰੇ, ਸਾਡੇ ਪ੍ਰਾਈਵੇਟ ਅਦਾਰੇ, ਕਾਰਪੋਰੇਸ਼ਨਾਂ, ਉਹਨਾਂ ਵਿੱਚ ਇਹਨਾਂ ਦੀ ਭਰਤੀ ਕੀਤੀ ਜਾ ਰਹੀ ਹੈ। ਇੱਥੇ ਤਾਂ ਹਾਲਾਤ ਹੀ ਬਦਲੇ ਜਾ ਰਹੇ ਨੇ। ਇਹ ਤਾਂ ਬਿਲਕੁਲ ਇੱਕ ਦਿਨ ਇੱਥੇ ਘਸਮਾਨ ਦਾ ਯੁੱਧ ਹੋਊਗਾ, ਜਿਸ ਤਰ੍ਹਾਂ ਦੀ ਸਰਕਾਰਾਂ ਨੇ ਨੀਤੀਆਂ ਬਣਾਈਆਂ ਹੋਈਆਂ। ਪੰਜਾਬ ਤੇ ਪੰਜਾਬੀ ਤੇ ਪੰਜਾਬੀਅਤ, ਇੱਥੋਂ ਦੇ ਕਲਚਰ, ਇੱਥੋਂ ਦੇ ਵਿਰਸੇ ਵਿਰਾਸਤ ਨੂੰ ਖਤਮ ਕਰਨ ਵਾਸਤੇ ਇਹ ਸਪੈਸ਼ਲੀ ਇਹਨਾਂ ਨੂੰ ਇੱਥੇ ਕਲੋਨੀਆਂ ਬਣਾਈਆਂ ਜਾ ਰਹੀਆਂ, ਇਹਨਾਂ ਨੂੰ ਇਹਨਾਂ ਦੇ ਆਧਾਰ ਕਾਰਡ ਬਣਾਏ ਜਾ ਰਹੇ ਨੇ, ਇਹਨਾਂ ਨੂੰ ਪੱਕੇ ਬਸ਼ਿੰਦੇ ਬਣਾਇਆ ਜਾ ਰਿਹਾ, ਕਨੈਕਸ਼ਨ ਦੇ ਜਾ ਰਹੇ ਨੇ। ਤੇ ਇਹ ਤਾਂ ਇੱਕ ਪੰਜਾਬੀਆਂ ਨੂੰ, ਸਿੱਖਾਂ ਨੂੰ ਘੱਟ ਗਿਣਤੀ 'ਚ ਕਰਨ ਵਾਸਤੇ, ਉਹਨਾਂ ਨਾਲ ਇਹ ਬੇਈਮਾਨੀ ਕਰਨ ਵਾਸਤੇ ਸਾਰਾ ਕੁਝ ਪਲਾਨਿੰਗ ਹੋ ਰਹੀ ਹੈ, ਜਿਹੜੀ ਕਿ ਇਹ ਸਰਕਾਰਾਂ ਸੈਂਟਰ ਤੋਂ ਹੋ ਰਹੀਆਂ ਸਾਰਾ ਕੁਝ। ਇਹ ਕਦੇ ਵੀ ਇੱਥੋਂ ਦੇ ਰਿਜ਼ਲਟ ਵਧੀਆ ਨਹੀਂ ਨਿਕਲਣਗੇ ਜਦੋਂ ਤੱਕ ਪੰਜਾਬ ਦੇ ਮਸਲਿਆਂ ਨੂੰ, ਪੰਜਾਬ ਦੀ ਸਥਿਤੀ ਨੂੰ, ਪੰਜਾਬ ਦੇ ਵਿਰਸੇ ਵਿਰਾਸਤ ਨੂੰ ਹੁਕਮਰਾਨ ਨਹੀਂ ਸਮਝਦਾ, ਉਹਨੂੰ ਸੰਜੀਦਗੀ ਨਾਲ ਹੱਲ ਨਹੀਂ ਕਰਦਾ, ਪੰਜਾਬ ਦੇ ਹਾਲਾਤ ਨਹੀਂ ਕਦੇ ਵੀ ਠੀਕ ਹੋ ਸਕਣਗੇ। ਪੰਜਾਬ ਦੇ ਹਾਲਾਤ ਦਿਨੋਂ ਦਿਨ ਵਿਗੜਨਗੇ। ਜਿਹੜੀ ਇੱਥੋਂ ਦੀ ਐਡਮਿਨਿਸਟ੍ਰੇਸ਼ਨ ਹੈ, ਇੱਥੋਂ ਦੇ IAS ਅਫਸਰ, ਇੱਥੋਂ ਦੇ IPS ਅਫਸਰ, ਉਹ ਵੀ ਆਪਣੀ ਮਨਮਰਜ਼ੀਆਂ ਕਰ ਰਹੇ ਨੇ। ਲਾਲ ਫੀਤਾ ਸ਼ਾਹੀ ਹੈ, ਕੋਈ ਸਰਕਾਰ ਦੀ ਗੱਲ ਨਹੀਂ ਮੰਨ ਰਿਹਾ। ਸਰਕਾਰ ਤਾਂ ਅਸਲੀ ਅਫਸਰਸ਼ਾਹੀ ਦੀ ਹੁੰਦੀ ਹੈ, ਉਹ ਆਪਣੀ ਮਨਮਰਜ਼ੀਆਂ ਕਰ ਰਹੀ ਹੈ। ਸਰਕਾਰ ਦਾ ਇਹਦੇ ਨਾਲ ਕੋਈ ਕੰਟਰੋਲ ਨਹੀਂ। ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੀ ਸ਼ਖਸੀਅਤ ਜਾਂ ਕੋਈ ਹੋਰ ਸ਼ਖਸੀਅਤ ਵੀ ਜਿਹਨੂੰ ਪੰਜਾਬੀ ਚੰਗੇ ਸਮਝਣ, ਉਹ ਲਿਆ ਸਕਦੇ ਨੇ, ਪਰ ਲੇਕਿਨ ਉਹ ਸ਼ਖਸੀਅਤ ਹੀ ਇੱਥੇ ਕਾਮਯਾਬ ਹੋਵੇਗੀ ਜਿਹੜੀ ਇੱਥੇ ਦੇ ਦਰਦ ਨੂੰ ਸਮਝਦੀ ਹੈ ਔਰ ਸਮਰੱਥਾ ਰੱਖਦੀ ਹੈ। ਸਾਡੀ ਇਹ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ, ਸਾਰੀ ਸਿੱਖ ਕੌਮ ਨੂੰ, ਇੱਥੇ ਦੇ ਸਾਰੇ ਹਿੰਦੂ, ਮੁਸਲਮ, ਸਿੱਖ, ਈਸਾਈ, ਇੱਥੇ ਕੋਈ ਇਹੋ ਜਿਹਾ ਵਿਤਕਰਾ ਵਾਲੀ ਗੱਲ ਨਹੀਂ ਹੈਗੀ, ਕੋਈ ਧਰਮ ਦੀ ਗੱਲ ਨਹੀਂ, ਕੋਈ ਕੌਮ ਦੀ ਗੱਲ ਨਹੀਂ। ਇਹ ਸਰਕਾਰਾਂ ਹੀ ਇੱਥੇ ਸਾਰਾ ਕੁਝ ਧਰਮ ਦੇ ਨਾਂ 'ਤੇ, ਫਿਰਕਿਆਂ ਦੇ ਨਾਂ 'ਤੇ, ਜਾਤ ਪਾਤ ਦੇ ਨਾਂ 'ਤੇ ਲੜਾਈਆਂ ਪਾ ਕੇ ਆਪਣੇ ਸਿਆਸੀ ਮਕਸਦਾਂ ਦੀ ਪੂਰਤੀ ਕਰਨਾ ਚਾਹੁੰਦੇ ਨੇ। ਇਹ ਕਦੇ ਵੀ ਇੱਥੇ ਪੰਜਾਬ ਵਿੱਚ ਕਾਮਯਾਬ ਨਹੀਂ ਹੋ ਸਕਣਗੇ। ਜਿਹੜੀਆਂ ਇਹ ਗੱਲਾਂ ਲੜਾਈਆਂ ਪਾਉਣ ਦੀਆਂ ਕਰਦੇ ਆ ਵੱਖ-ਵੱਖ ਵਰਗਾਂ ਵਿੱਚ, ਉਹ ਇੱਥੇ ਕਾਮਯਾਬ ਨਹੀਂ ਹੋਣਗੇ। ਜਿਹੜੇ ਮੁੱਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਬੀਤੇ ਸਮੇਂ ਦੇ ਹੋਏ ਸੀਗੇ, ਇਹਦੀ ਬੇਅਦਬੀ ਦੇ, ਸਿੱਖਾਂ ਨੂੰ ਮਾਰਨ ਦੇ, ਉੱਥੇ ਮੁਕਤਸਰ ਵਿਖੇ, ਬਰਗਾੜੀ ਵਿਖੇ, ਉਹ ਸਾਰਿਆਂ ਦੀ ਅਜੇ ਤੱਕ ਜਾਂਚ ਨਹੀਂ ਹੋਈ ਇੰਨੇ ਸਾਲਾਂ 'ਚ। 2015 ਦਾ ਵਾਕਿਆ ਹੈਗਾ ਇਹ, ਅਜੇ ਤੱਕ ਇਹ ਜਾਂਚ ਨਹੀਂ ਹੋਈ, 7-8 ਸਾਲ ਹੋ ਗਏ ਨੇ। ਅਜੇ ਤੱਕ ਇਹਨਾਂ ਕੋਲ ਜਿਹੜੇ ਉਹਦੇ ਦੋਸ਼ੀ ਨੇ ਉਹ ਤੈਅ ਵੀ ਹੋ ਚੁੱਕੇ ਨੇ, ਉਹ ਰਿਪੋਰਟਾਂ SIT ਦੀ ਰਿਪੋਰਟਾਂ ਵਿੱਚ ਆ ਵੀ ਚੁੱਕੇ ਨੇ, ਲੇਕਿਨ ਕੋਈ ਵੀ ਗੌਰਮੈਂਟ, ਕੋਈ ਵੀ ਹੁਕਮਰਾਨ, ਕੋਈ ਵੀ ਸਰਕਾਰੀ ਅਫਸਰ ਉਹਨਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਜਿਹੜੇ ਦੋਸ਼ੀ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਆਪਣੇ ਦੂਜੇ ਬਾਦਲ ਸਾਹਿਬ, ਸੁਮੇਧ ਸੈਣੀ, ਸਿਰਸੇ ਵਾਲਾ ਸਾਧ, ਇਹ ਮੇਨ ਦੋਸ਼ੀ ਨੇ, ਇਹ ਸਾਰੇ ਪੰਜਾਬ ਦੇ ਹਾਲਾਤ ਨੂੰ ਖਰਾਬ ਕਰਨ ਵਾਲੇ। ਇਹ ਉਹਨਾਂ ਨੂੰ ਪੈਟਰਨ, ਉਹਨਾਂ ਨੂੰ ਸਰਪ੍ਰਸਤੀ ਕਰ ਰਹੇ ਨੇ ਸਰਕਾਰਾਂ, ਸੈਂਟਰ ਦੀਆਂ ਸਰਕਾਰਾਂ, ਪੰਜਾਬ ਦੀਆਂ ਸਰਕਾਰਾਂ। ਉਹ ਸਾਡੀਆਂ ਸਜ਼ਾਵਾਂ ਸਾਰੀਆਂ ਪੂਰੀਆਂ ਕਰ ਸਾਡੇ ਸਿੱਖ ਨੌਜਵਾਨ, ਸਾਡੇ ਅਕਾਲ ਤਖਤ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਤੇ ਹੋਰ ਸਾਡੀਆਂ ਪਰਸਨੈਲਿਟੀਆਂ, ਸਾਰੀਆਂ ਕੌਮੀ ਪਰਸਨੈਲਿਟੀਆਂ, ਉਹਨਾਂ ਨੇ ਕੋਈ ਕ੍ਰਾਈਮ ਤਾਂ ਕੀਤਾ ਨਹੀਂ, ਉਹਨਾਂ ਨੇ ਸੰਘਰਸ਼ ਲੜਿਆ, ਸੰਘਰਸ਼ ਦੇ ਵਿੱਚ ਉਹਨਾਂ ਨੂੰ ਦੋਸ਼ੀ ਬਣਾ ਕੇ ਇਹਨਾਂ ਨੇ ਅੰਦਰ ਜੇਲ੍ਹਾਂ 'ਚ ਦਿੱਤੇ ਹੈ। ਜਦੋਂ ਉਹਨਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਕਿਉਂ ਨਹੀਂ ਰਿਹਾ ਕਰਦੇ? ਇਹਦਾ ਮਤਲਬ ਇਹ ਸਿੱਖ ਕੌਮ ਨਾਲ ਦੋਹਰੇ ਮਾਪਦੰਡ ਬਣਾ ਰਹੇ ਨੇ, ਪੰਜਾਬੀਆਂ ਨਾਲ ਦੋਹਰੇ ਮਾਪਦੰਡ ਬਣਾ ਰਹੇ ਨੇ। ਪੰਜਾਬ ਵਿੱਚ ਕੋਈ ਇੰਡਸਟਰੀ ਨਹੀਂ ਦਿੱਤੀ ਜਾ ਰਹੀ, ਪੰਜਾਬ ਦੇ ਬੇਰੁਜ਼ਗਾਰੀ ਨੂੰ ਦੂਰ ਕਰਨ ਵਾਸਤੇ ਕੁਛ ਨਹੀਂ ਕੀਤਾ ਜਾ ਰਿਹਾ। ਪੰਜਾਬ ਦੀ ਜਿਹੜੀ ਖੇਤੀਬਾੜੀ ਜਿੰਸਾਂ ਹੈ, ਵਪਾਰਕ ਹੋਰ ਜਿਹੜੇ ਵਪਾਰੀ ਆ ਉਹ ਚੀਜ਼ਾਂ ਪੈਦਾ ਕਰਦੇ ਨੇ, ਉਹਨਾਂ ਨੂੰ ਵੇਚਣ ਵਾਸਤੇ ਉਹਨਾਂ ਨੂੰ ਸਹੀ ਮੁੱਲ ਮਿਲੇ, ਉਹ ਵਪਾਰ ਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਸਾਡੀਆਂ ਸਰਹੱਦਾਂ ਖੋਲ੍ਹਣ ਇਹ, ਸਾਡੇ ਪੰਜਾਬ ਦੀਆਂ ਸਰਹੱਦਾਂ ਖੋਲ੍ਹਣ, ਇੱਥੋਂ ਦੇ ਜਿਣਸਾਂ, ਇੱਥੋਂ ਦੀ ਕਣਕ, ਝੋਨਾ, ਸਾਰੀਆਂ ਫਸਲਾਂ ਜੋ ਵੀ ਹੈ, ਉਹ ਆਪਣੇ ਜ਼ਿਮੀਂਦਾਰ ਬਾਹਰ ਵੇਚੇ ਜਾ ਕੇ, ਇੱਧਰ ਇਰਾਨ, ਇਰਾਕ, ਸਾਰੇ ਸਾਊਦੀ ਅਰਬੀਆ, ਸਾਰੇ ਮੱਧ ਏਸ਼ੀਆ ਵਿੱਚ, ਉਹਨਾਂ ਨੂੰ ਸਹੀ ਕੀਮਤ ਮਿਲੇ, ਵਪਾਰ ਖੁੱਲ੍ਹਾ ਕਰਨ, ਵਪਾਰ ਨੂੰ ਖੋਲ੍ਹਣਾ ਚਾਹੀਦਾ ਸਾਰੀ ਸਰਹੱਦਾਂ ਖੋਲ੍ਹ ਕੇ। ਜਿਹੜਾ ਵਪਾਰੀ ਹੈ, ਇੱਥੇ ਕੋਈ ਚੀਜ਼ ਬਣਾਉਂਦਾ ਹੈ, ਕੋਈ ਆਪਣੀ ਪ੍ਰੋਡਕਸ਼ਨ ਕਰਦਾ ਹੈ, ਕੋਈ ਉਹ ਕ੍ਰੀਏਟ ਕਰਦਾ, ਨਵੀਂ ਚੀਜ਼ ਬਣਾਉਂਦਾ ਹੈ, ਉਹ ਵੀ ਆਪਣੀ ਚੀਜ਼ਾਂ ਬਾਹਰ ਵੇਚੇ ਜਾ ਕੇ। ਚੀਨ ਤੋਂ ਤਾਂ ਸਾਰਾ ਸਮਾਨ ਇਹ ਲਿਆ ਰਹੇ ਨੇ ਤੇ ਸਾਰਾ 80% ਚੀਨ ਤੋਂ ਸਾਰਾ, ਉਹਦੇ ਨਾਲ ਕਹਿੰਦੇ ਸਾਡੀ ਦੁਸ਼ਮਣੀ ਹੈ, ਸਾਰਾ ਸਮਾਨ ਤਾਂ ਉਹ ਤੋਂ ਲਿਆਈ ਜਾਂਦੇ ਨੇ। ਕਰੋੜਾਂ ਅਰਬਾਂ ਰੁਪਏ ਦੇ ਇਹ ਵਪਾਰ ਕਰਦੇ ਉਹਨਾਂ ਨਾਲ। ਅਡਾਨੀ ਅੰਬਾਨੀ ਇਹਨਾਂ ਨੇ ਕਰੋੜਾਂਪਤੀ ਅਰਬਾਂਪਤੀ ਬਣਾ ਤੇ ਉਹਨਾਂ ਦਾ ਸਮਾਨ ਲੈ ਲੈ ਕੇ ਸਾਰਾ ਵਪਾਰ ਕਰ ਕਰਕੇ। ਪੰਜਾਬ ਬਾਰੇ ਕਿਉਂ ਨਹੀਂ ਸੋਚਦੇ? ਪੰਜਾਬ ਵੀ ਤਾਂ ਇੰਡੀਆ ਦਾ ਹਿੱਸਾ ਹੈ। ਆਪਣੀ ਕੰਨਿਆ ਕੁਮਾਰੀ ਤੱਕ ਤੇ ਕਸ਼ਮੀਰ ਤੱਕ ਸਾਰਾ ਇਹ ਪੰਜਾਬ ਉਹਦੇ ਵਿੱਚ ਹੀ ਆਉਂਦਾ ਨਾ, ਤੇ ਪੰਜਾਬ ਨੂੰ ਇਹ ਵੱਖਰਾ ਕਿਉਂ ਰੱਖ ਰਹੇ ਨੇ? ਪੰਜਾਬ ਨਾਲ ਵਿਤਕਰਾ ਕਿਉਂ ਕਰ ਰਹੇ? ਮਤਰੇਈ ਮਾੜਾ ਸਲੂਕ ਕਿਉਂ ਕਰ ਰਹੇ ਨੇ? ਇਹ ਸਾਰੀਆਂ ਹੁਕਮਰਾਨਾਂ ਦੀਆਂ ਮੰਦ ਭਾਵਨਾ ਹੈ। ਪੰਜਾਬ ਪ੍ਰਤੀ ਉਹਨਾਂ ਦੀ ਜਿਹੜੀ ਈਰਖਾਵਾਦੀ ਸੋਚ ਹੈ, ਸਿੱਖ ਕੌਮ ਪ੍ਰਤੀ ਈਰਖਾਵਾਦੀ ਸੋਚ ਹੈ। ਇਹ ਸਾਰਾ ਕੁਛ ਪੰਜਾਬ ਨੂੰ ਇਹਨਾਂ ਨੇ ਇੱਕ ਪ੍ਰਯੋਗਸ਼ਾਲਾ ਬਣਾਇਆ ਹੋਇਆ। ਹਰ ਚੀਜ਼ ਨੂੰ ਇੱਥੇ ਲਾਗੂ ਕਰਦੇ ਨੇ, ਇੱਥੇ ਖੂਨ ਖਰਾਬਾ ਕਰਕੇ ਸਾਰੇ ਇੰਡੀਆ ਨੂੰ ਮਗਰ ਲਾਉਂਦੇ ਨੇ, ਸਾਰੇ ਹਿੰਦੂ ਸਿੱਖਾਂ ਦੀ ਲੜਾਈ ਪਾ ਦਿੰਦੇ ਨੇ, ਕਦੇ ਹਿੰਦੂ ਮੁਸਲਮਾਨਾਂ ਦੀ ਲੜਾਈ ਪਾ ਦਿੰਦੇ ਨੇ। ਇਹ ਸਾਰੀਆਂ ਸਾਜ਼ਿਸ਼ਾਂ ਰਚਦੇ ਨੇ। ਕੋਈ ਸਾਡਾ ਕਿਸੇ ਨਾਲ ਸਿੱਖ ਕੌਮ ਦਾ ਵੈਰ ਵਿਰੋਧ ਨਹੀਂ, ਅਸੀਂ ਪੂਰੇ ਸਾਰੀ ਮਨੁੱਖਤਾ ਇਨਸਾਨੀਅਤ ਦੇ ਹਾਮੀ ਹਾਂ, ਲੇਕਿਨ ਇਹ ਸਾਜ਼ਿਸ਼ਾਂ ਇਹਨਾਂ ਦੀਆਂ ਜਿਹੜੀਆਂ ਉਹ ਇੱਥੇ ਨਫ਼ਰਤ ਪੈਦਾ ਕਰਦੀਆਂ ਨੇ, ਲੜਾਈਆਂ ਪਾਉਂਦੀਆਂ ਨੇ ਤੇ ਉਹਦੇ ਵਿੱਚ ਇਹ ਸਿਆਸੀ ਸਵਾਰਥ ਆਪਣੀ ਪੂਰਤੀ ਕਰਦੇ ਨੇ। ਇਹ ਨਹੀਂ ਹੋਣਾ ਚਾਹੀਦਾ। ਸਾਰੀ ਦੁਨੀਆ ਇਹਨਾਂ ਨੂੰ ਸਾਨੂੰ ਸਮਝਦੀ ਹੈ। ਜਿਹੜੀ ਸਿੱਖ ਕੌਮ ਆ, ਉਹ ਤਾਂ ਸਾਰੇ ਸੰਸਾਰ ਦੀ ਬਿਹਤਰੀ ਚਾਹੁੰਦੀ ਹੈ, ਕਦੇ ਇੰਡੀਆ ਪੰਜਾਬ ਦੀ ਨਹੀਂ, ਸਾਰੇ ਸੰਸਾਰ ਨਿਵਾਸੀਆਂ ਦੀ ਬਿਹਤਰੀ ਚਾਹੁੰਦੀ ਹੈ। ਉਹਦੇ ਲਈ ਅਸੀਂ ਹਮੇਸ਼ਾ ਸਰਗਰਮ ਨੇ। ਸਾਡੇ ਰਵੀ ਸਿੰਘ ਜਦੋਂ ਵੀ ਕਿਤੇ ਬਾਹਰਲੇ ਮੁਲਕਾਂ ਵਿੱਚ ਕੋਈ ਲੜਾਈ ਲੱਗਦੀ ਹੈ, ਕਿਤੇ ਕੋਈ ਬਿਮਾਰੀ ਆਉਂਦੀ ਹੈ, ਕੋਈ ਹੋਰ ਆਫਤ ਆਉਂਦੀ ਹੈ, ਸਾਡੀ ਸਿੱਖ ਕੌਮ ਪਹਿਲਾਂ ਖੜ੍ਹੀ ਹੁੰਦੀ ਹੈ। ਇਨਸਾਨੀਅਤ ਦੇ ਨਾਤੇ ਅਸੀਂ ਆਪਣੀ ਸੇਵਾ ਕਰਦੇ ਹਾਂ। ਸਾਨੂੰ ਆਪਣੀ ਜਿਹੜੀ ਰਵਾਇਤਾਂ ਦੇ ਮੁਤਾਬਕ, ਆਪਣੀ ਸੋਚ ਦੇ ਮੁਤਾਬਕ, ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਸਾਨੂੰ ਆਪਣੇ ਕੰਮ ਕਰਨ ਤੋਂ, ਸਾਡੇ ਆਪਣੇ ਪ੍ਰਚਾਰ, ਸਾਨੂੰ ਆਪਣੇ ਧਰਮ ਦਾ ਪ੍ਰਚਾਰ ਵੀ ਕਰਨ ਤੋਂ, ਵਧਣ ਫੁੱਲਣ ਦਿੰਦੇ। ਕਿਉਂ ਸਾਡੇ ਵਿੱਚ ਇਹ ਰੁਕਾਵਟਾਂ ਪਾਈਆਂ ਜਾ ਰਹੀਆਂ? ਕਿਉਂ ਸਾਨੂੰ ਬਦਨਾਮ ਕੀਤਾ ਜਾ ਰਿਹਾ? ਕਿਉਂ ਸਾਡੇ ਬੰਦਿਆਂ ਨੂੰ ਛੱਡਿਆ ਨਹੀਂ ਜਾ ਰਿਹਾ? ਕਿਉਂ ਇੱਥੇ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ? ਕਿਉਂ ਨਹੀਂ ਦੋਸ਼ੀਆਂ ਨੂੰ, ਜਿਹੜੇ ਸੁਮੇਧ ਸੈਣੀ, ਸਾਹਿਬ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਸਿਰਸੇ ਵਾਲੇ, ਇਹਨਾਂ ਨੂੰ ਬਾਰ-ਬਾਰ ਕਿਉਂ ਜ਼ਮਾਨਤਾਂ ਦੇ ਕੇ ਹੁਣ ਸਿਰਸੇ ਵਾਲੇ ਨੂੰ ਹਰ ਵਾਰ ਪਰੋਲ ਤੇ ਛੱਡ ਦਿੰਦੇ ਨੇ? ਸਾਡੇ ਬੰਦਿਆਂ ਤੋਂ 25 ਸਾਲਾਂ ਦੀ ਕਦੇ ਪਰੋਲ ਨਹੀਂ ਦਿੱਤੀ, ਉਹਨੂੰ ਹਰ ਹਰ ਮਹੀਨੇ ਚੌਥੇ ਮਹੀਨੇ ਇਲੈਕਸ਼ਨਾਂ ਦੇ ਬਾਅਦ ਛੱਡ ਦਿੰਦੇ ਨੇ। ਇਹ ਸਾਰੇ ਵਿਤਕਰੇ ਨੇ। ਕਾਨੂੰਨ ਦੀ ਨਜ਼ਰ ਵਿੱਚ ਪੰਜਾਬੀਆਂ ਨੂੰ, ਸਿੱਖਾਂ ਨੂੰ ਬਰਾਬਰ ਨਹੀਂ ਰੱਖਿਆ ਜਾਂਦਾ। ਇਹਦੇ ਨਤੀਜੇ ਕਦੇ ਵੀ ਸਹੀ ਨਹੀਂ ਨਿਕਲਣਗੇ। ਬਿਹਤਰ ਇਹ ਹੋਊਗਾ ਹੁਕਮਰਾਨ ਜਿਹੜੇ ਸਾਡੇ ਇੰਡੀਆ ਦੇ, ਪੰਜਾਬ ਦੇ, ਜਿਹੜੇ ਵੀ ਇੱਥੇ ਦੇ ਚੰਗੀ ਬਿਹਤਰੀ ਚਾਹੁੰਦੇ ਨੇ, ਉਹ ਸਾਰਿਆਂ ਨੂੰ ਰਲ ਕੇ ਪੰਜਾਬ ਸਰਹੱਦੀ ਸੂਬਾ ਹੈ, ਪੰਜਾਬ ਨੇ ਹਮੇਸ਼ਾ ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਹਰ ਕੰਮ 'ਚ ਮੋਹਰੀ ਰਿਹਾ। ਇਹਨਾਂ ਪੰਜਾਬੀਆਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ, ਸਿੱਖਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ, ਜਿਹੜੇ ਹਰ ਕੰਮ 'ਚ ਮੂਹਰੇ ਰਹਿੰਦੇ ਨੇ। ਇਹਨਾਂ ਨਾਲ ਵਿਤਕਰਾ ਕਰਕੇ ਇੱਥੇ ਦੇ ਮਾਹੌਲ ਨੂੰ, ਇਕੱਲੇ ਪੰਜਾਬ ਦੇ ਮਾਹੌਲ ਨੂੰ, ਇੰਡੀਆ ਦੇ ਮਾਹੌਲ ਨੂੰ ਖਰਾਬ ਕਰ ਰਹੇ ਨੇ। ਹਿਊਮਨ ਰਾਈਟਸ ਜਿਹੜਾ ਵਰਲਡ ਹਿਊਮਨ ਰਾਈਟਸ ਕਮਿਸ਼ਨ ਹੈ, ਉਹਨੇ ਰਿਪੋਰਟ ਦਿੱਤੀ ਹੈ ਵੀ ਇੱਥੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਜਿਹੜਾ ਹੋ ਰਿਹਾ ਹੈ, ਉਹਦੇ ਵਿੱਚ ਚੌਥੇ ਦਰਜੇ ਤੇ ਚੌਥੀ ਸੂਚੀ ਵਿੱਚ ਇੰਡੀਆ ਦਾ ਨਾਂ ਆ ਰਿਹਾ ਹੈ। ਜਿਹੜੀ ਵਰਲਡ ਦੀ ਜਿਹੜੀ ਹਿਊਮਨ ਰਾਈਟਸ ਕਮਿਸ਼ਨ ਹੈ, ਰਿਲੀਜੀਅਸ ਕਮਿਸ਼ਨ ਹੈ, ਉਹ ਕਹਿ ਰਿਹਾ ਵੀ ਜਿਹੜੀ ਸਭ ਤੋਂ ਜ਼ਿਆਦਾ ਜਿਹੜੀਆਂ ਜਿੱਥੇ ਹਿਊਮਨ ਰਾਈਟਸ ਦਾ ਉਲੰਘਣ ਹੋ ਰਿਹਾ, ਚੌਥਾ ਨਾਮ ਇੰਡੀਆ ਦਾ ਆ ਰਿਹਾ। ਫਿਰ ਉਹਨੂੰ ਕਿਉਂ ਨਹੀਂ ਇਹ ਠੀਕ ਕਰ ਰਹੇ? ਜਦੋਂ ਇੰਡੀਆ, ਅਸੀਂ ਤਾਂ ਕਹਿ ਨਹੀਂ ਰਹੇ, ਪੰਜਾਬ ਤਾਂ ਕਹਿ ਨਹੀਂ ਰਿਹਾ, ਸਿੱਖ ਕੌਮ ਤਾਂ ਕਹਿ ਨਹੀਂ ਰਹੀ ਵੀ ਇੰਡੀਆ, ਉਹ ਸਾਰੀ ਵਰਲਡ ਦੀ ਜਿਹੜੀ ਜਥੇਬੰਦੀ ਹੈ ਉਹ ਕਹਿ ਰਹੀ ਹੈ। ਫਿਰ ਇਹਦਾ ਮਤਲਬ ਇੱਥੇ ਕੁਛ ਨਾ ਕੁਛ ਗੜਬੜ ਹੋ ਰਿਹਾ। ਜਿਹੜੀ ਇਹ ਹੁਕਮਰਾਨ ਹੈ, ਇਹ ਆਪਣੇ ਦਾਅਵੇ ਟੀਵੀ ਚੈਨਲ ਤੇ ਵੱਖਰੇ ਕਰ ਰਹੇ ਨੇ। ਅਮਲੀ ਰੂਪ ਵਿੱਚ ਇੱਥੇ ਸਾਰਾ ਛੋਟੇ ਵਰਗਾਂ ਨੂੰ, ਦਲਿਤਾਂ ਨੂੰ, ਬੈਕਵਰਡ ਕਲਾਸ ਨੂੰ, ਹੋਰ ਵਰਗਾਂ ਨੂੰ ਸਾਰਾ ਇਹ ਕੁਚਲਿਆ ਜਾ ਰਿਹਾ, ਉਹਨਾਂ ਦੇ ਹੱਕ ਕੁਚਲੇ ਜਾ ਰਹੇ, ਵਿਧਾਨਕ ਹੱਕਾਂ ਤੋਂ ਉਹਨਾਂ ਨੂੰ ਵਾਂਝੇ ਕੀਤਾ ਜਾ ਰਿਹਾ। ਇਹਦੇ ਨਤੀਜੇ ਕਦੇ ਵੀ ਸਹੀ ਨਹੀਂ ਹੋਣਗੇ। ਸਾਡੀ ਸਾਰੇ ਮੁਲਕ ਨਿਵਾਸੀਆਂ ਨੂੰ, ਹੁਕਮਰਾਨਾਂ ਨੂੰ ਇਹ ਬੇਨਤੀ ਹੈ, ਮੈਂ ਇਸ ਆਪ ਜੀ ਦੇ ਚੈਨਲ ਰਾਹੀਂ ਇਹਨਾਂ ਸਾਰੇ ਹੁਕਮਰਾਨਾਂ ਨੂੰ ਤੇ ਸਾਰੇ ਇੰਡੀਆ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਜਿਹੜੇ ਇੱਥੋਂ ਦੇ ਹਾਲਾਤ ਇਹ ਹੁਕਮਰਾਨ ਬਣਾ ਰਹੇ ਨੇ, ਉਸ ਨੂੰ ਸਹੀ ਸਮਝ ਕੇ ਉਸ ਨੂੰ ਸਹੀ ਦਿਸ਼ਾ ਵੱਲ ਕੀਤਾ ਜਾਵੇ। ਇੱਥੇ ਅਮਨ ਚੈਨ ਕਾਇਮ ਰਹੇ ਹਮੇਸ਼ਾ ਲਈ, ਸਾਰੀ ਦੁਨੀਆ ਇਨਸਾਨੀਅਤ, ਜਿਹੜੀ ਇਨਸਾਨੀਅਤ ਦੀ ਕਦਰ ਕੀਮਤ ਹੋਵੇ, ਸਾਰੇ ਲੋਕ ਸੁਖੀ ਵਸਣ, ਅਮਨ ਚੈਨ ਕਾਇਮ ਰਹੇ, ਤਦੇ ਹੋ ਸਕਦਾ ਹੈ ਜੇ ਇੰਡੀਆ ਦੇ ਹੁਕਮਰਾਨ, ਪੰਜਾਬ ਦੇ ਹੁਕਮਰਾਨ ਤੇ ਇੱਥੋਂ ਦੀ ਅਫਸਰਸ਼ਾਹੀ ਸਾਰੀ ਮਨੁੱਖਤਾ ਦੀ ਗੱਲ ਸੋਚ ਕੇ ਅੱਗੇ ਵਧੇ ਤੇ ਜਿਹੜੇ ਵਿਧਾਨਕ ਹੱਕਾਂ ਸਾਰਿਆਂ ਨੂੰ ਬਰਾਬਰ ਦਿੱਤੇ ਜਾਣ। ਕਾਨੂੰਨ ਸਭ ਦੀ ਨਜ਼ਰ 'ਚ ਇੱਕੋ ਹੋਣਾ ਚਾਹੀਦਾ, ਵੱਖਰੇ ਵੱਖਰੇ ਹੋਣੀ ਚਾਹੀਦੀ ਹੈ। ਇੰਨੀਆਂ ਕੁ ਬੇਨਤੀਆਂ, ਮੈਂ ਉਮੀਦ ਕਰਦਾ ਕਿ ਸਾਰੇ ਜਿਹੜੇ ਸਾਡੇ ਇੰਡੀਆ ਦੇ।
ਤੇ ਇੱਕ ਮੇਰਾ ਵੀ ਇੱਕ ਹੋਰ ਵਿਚਾਰ ਹੈ ਮੇਰਾ, ਜਿਹੜੇ ਆਪਣੇ ਭਾਈ ਅੰਮ੍ਰਿਤਪਾਲ ਜੀ ਨੇ, ਉਹਦੀ ਤੁਹਾਡੀ ਪਾਰਟੀ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੀ ਹੈ?
ਭਾਈ ਅੰਮ੍ਰਿਤਪਾਲ ਸਿੰਘ ਨੌਜਵਾਨ ਜੋ ਦੁਬਈ ਤੋਂ ਆ ਕੇ ਬਹੁਤ ਹੀ ਚੰਗੇ ਤਰੀਕੇ ਨਾਲ ਇਨਸਾਨੀਅਤ, ਸਿੱਖ ਕੌਮ ਦੀ ਸੋਚ ਲੈ ਕੇ, ਅੰਮ੍ਰਿਤ ਸੰਚਾਰ ਦਾ ਮੁੱਖ ਮੁੱਦਾ ਲੈ ਕੇ, ਮੁੱਖ ਜ਼ਿੰਮੇਵਾਰੀ ਲੈ ਕੇ, ਉਹ ਇੱਥੋਂ ਦੀ ਨੌਜਵਾਨੀ ਜਿਹੜੀ ਕਿ ਬੇਰੁਜ਼ਗਾਰੀ ਦੀ ਵਜ੍ਹਾ, ਇਕੋਨਮਿਕ ਜਿਹੜੇ ਕਾਰਨਾਂ ਦੀ ਕਾਰਨ ਜਿਹੜੀ ਸਾਡੀ ਮਾਲੀ ਹਾਲਤ ਜਾਣਬੁੱਝ ਕੇ ਹੁਕਮਰਾਨਾਂ ਨੇ ਕਮਜ਼ੋਰ ਕੀਤੀ ਹੋਈ ਹੈ, ਇਹਨੂੰ ਧਰਾਤਲ ਵੱਲ ਧਕੇਲ ਰਹੇ ਹੈ, ਉਹਨੂੰ ਮੁੱਖ ਰੱਖ ਕੇ ਅੰਮ੍ਰਿਤਪਾਲ ਸਿੰਘ ਨੇ ਮਹਿਸੂਸ ਕੀਤਾ ਕਿ ਸਾਡੇ ਜਿਹੜੀ ਪੰਜਾਬ ਦੀ ਜਿਹੜੀ ਦਸ਼ਾ ਹੈ, ਇੱਥੋਂ ਦੀ ਨੌਜਵਾਨੀ ਦੀ ਦਸ਼ਾ ਹੈ, ਨੌਜਵਾਨ ਬੱਚੇ ਬੱਚੀਆਂ ਦਾ ਜੋ ਮਾੜਾ ਹਾਲ, ਨਸ਼ੇ ਵੱਲ ਵੱਧ ਰਹੇ ਨੇ, ਬੇਰੁਜ਼ਗਾਰੀ ਕਾਰਨ ਹੋਰ ਗਲਤ ਕੰਮਾਂ 'ਚ ਪੈ ਰਹੇ ਨੇ, ਉਹਨੂੰ ਸੁਧਾਰ ਗੁਰੂ ਸਾਹਿਬਾਨ ਦੀ ਓਟ ਆਸਰਾ ਲੈ ਕੇ ਉਹਨਾਂ ਨੇ ਅੰਮ੍ਰਿਤ ਦੀ ਸੰਚਾਰ ਦੀ ਆਪਣੀ ਲੜੀ ਸ਼ੁਰੂ ਕੀਤੀ ਹੈ ਅੰਮ੍ਰਿਤਸਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਿਛਲੇ 23 ਦਸੰਬਰ ਤੋਂ। ਉਹਨਾਂ ਨੇ ਬਹੁਤ ਆਲਾ ਕੰਮ ਕੀਤਾ ਹੈ। ਇੱਕ 28 ਸਾਲ ਦਾ ਨੌਜਵਾਨ ਇੰਨੀ ਵੱਡੀ ਜ਼ਿੰਮੇਵਾਰੀ ਇਨਸਾਨੀਅਤ ਪੱਖੀ ਕਰ ਰਹੇ ਹੈ, ਉਹ ਕੋਈ ਬਹੁਤ ਵਧੀਆ ਕੰਮ ਕਰ ਰਹੇ ਨੇ। ਦੂਜਾ, ਉਹ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਲੋਕਾਂ ਨੂੰ ਪ੍ਰੇਰ ਰਹੇ ਨੇ, ਨਾਲੇ ਤਾਂ ਅੰਮ੍ਰਿਤਧਾਰੀ ਬਣਾ ਰਹੇ, ਨਾਲੇ ਨਸ਼ਿਆਂ ਤੋਂ ਦੂਰ ਸਾਰੇ ਵਰਗਾਂ ਨੂੰ। ਇਹ ਨਹੀਂ ਵੀ ਕੋਲ ਸਿੱਖ ਕੌਮ ਵਾਸਤੇ ਜਾਂ ਪੰਜਾਬੀਆਂ ਵਾਸਤੇ ਕੰਮ ਕਰ ਰਹੇ ਨੇ, ਉਹ ਤਾਂ ਸਾਰੀ ਇਨਸਾਨੀਅਤ ਵਾਸਤੇ ਕੰਮ ਕਰ ਰਹੇ ਨੇ। ਲੇਕਿਨ ਉਹ ਚੰਗੇ ਕੰਮ ਨੂੰ ਵੀ ਇੱਥੋਂ ਦੇ ਹੁਕਮਰਾਨ ਉਹਨੂੰ ਨਿਸ਼ਾਨਾ ਬਣਾ ਕੇ ਕਦੇ ਕਿਸੇ ਕੇਸ ਵਿੱਚ, ਕਦੇ ਕਿਸੇ ਕੇਸ ਵਿੱਚ, ਕਦੇ ਕੋਈ ਟੀਵੀ ਚੈਨਲ ਵਾਲੇ, ਜਿੰਨੇ ਇੱਥੋਂ ਦੇ ਟੀਵੀ ਚੈਨਲ ਨੇ, ਉਹ ਉਹਨੂੰ ਟਾਰਗੇਟ ਕਰਦੇ ਨੇ। ਉਹਨੂੰ ਕਹਿੰਦੇ ਜੀ ਇਹ ਸਰਕਾਰ ਦਾ ਬੰਦਾ ਜੀ, ਬੀਜੇਪੀ ਨੇ ਭੇਜਿਆ, ਫਲਾਣਾ ਭੇਜਿਆ, ਸਾਨੂੰ ਤਾਂ ਇਹੋ ਜਿਹੇ ਹੋਰ ਭੇਜੋ। ਸਾਰੀ ਕੌਮ ਜਿੱਥੇ ਜਿੱਥੇ ਇੰਨੀ ਗੜਬੜ ਹੋਈ ਵੀ ਹੈ, ਸਮਾਜ ਵਿੱਚ ਅਪੱਧਰ ਫੈਲਿਆ ਵਾ, ਬੁਰਾਈਆਂ ਦਾ ਹੜ੍ਹ ਆਇਆ ਪਿਆ, ਉੱਥੇ ਚੰਗਾ ਸੁਧਾਰ ਕਰਨ ਵਾਸਤੇ ਇਹੋ ਜਿਹੇ ਬੰਦੇ ਤਾਂ ਲੋੜ ਹੈ, ਇਹੋ ਜਿਹੇ ਆਤਮਾ ਦੀ ਤਾਂ ਇਹਨਾਂ ਨੂੰ ਲੋੜ ਹੈ, ਚਾਹੇ ਉਹ ਬੀਜੇਪੀ ਭੇਜ ਦੇਵੇ, ਸਾਨੂੰ ਤਾਂ ਸਮਾਜ ਨੂੰ ਇਹੋ ਜਿਹੀ ਲੋੜ ਹੈ। ਇਹ ਤਾਂ ਸਾਨੂੰ ਦੋਸ਼ ਲਾ ਕੇ ਕਿ ਬੀਜੇਪੀ ਜਿਹਨੇ ਭੇਜਿਆ, ਆਰਐਸਐਸ ਦਾ ਬੰਦਾ ਫਲਾਣਾ, ਬਦਨਾਮ ਕਰਦੇ ਨੇ ਸਰਦਾਰ ਅੰਮ੍ਰਿਤਪਾਲ ਸਿੰਘ ਨੂੰ। ਅੰਮ੍ਰਿਤਪਾਲ ਸਿੰਘ ਇਹ ਬਹੁਤ ਹੀ ਵਧੀਆ ਸ਼ਖਸੀਅਤ ਨੇ, ਉਹਨਾਂ ਤੇ ਮਹਾਰਾਜ ਦੀ ਕਿਰਪਾ ਹੈ, ਉਹ ਵਧੀਆ ਆਪਣੀ ਲਾਈਨ ਚੱਲ ਰਹੇ ਨੇ। ਸਾਰੇ ਪੰਜਾਬੀਆਂ ਨੂੰ, ਸਾਰੇ ਸਿੱਖਾਂ ਨੂੰ, ਸਾਰੇ ਮੁਸਲਮਾਨ, ਹਿੰਦੂ, ਈਸਾਈ, ਸਾਰੇ ਵੀਰਾਂ ਨੂੰ ਜਿਹੜੇ ਪੰਜਾਬ ਦੇ ਨਿਵਾਸੀ ਹੈ, ਮੈਂ ਉਹਨਾਂ ਨੂੰ ਅਪੀਲ ਕਰਾਂਗਾ ਵੀ ਉਹਨੂੰ ਕਿਤੇ ਵੀ ਸ਼ੱਕ ਨਾਲ ਨਾ ਦੇਖਣ। ਉਹਨੇ ਜੋ ਮਿਸ਼ਨ ਲੈ ਕੇ, ਗੁਰੂ ਸਾਹਿਬ ਦੀ ਕਿਰਪਾ ਲੈ ਕੇ ਸ਼ੁਰੂ ਕੀਤਾ ਹੈ, ਉਹਨੂੰ ਸਹਿਯੋਗ ਕਰਨ। ਉਹ ਤਾਂ ਪੰਜਾਬ ਨੂੰ ਸਵਰਗ ਬਣਾਉਣ ਜਾ ਰਹੇ ਨੇ। ਜੇ ਆਪਾਂ ਉਹਨਾਂ ਦੀ ਸੋਚ ਉੱਤੇ ਪਹਿਰਾ ਦੇ ਕੇ ਉਹਨੂੰ ਸਹਿਯੋਗ ਕਰੀਏ ਤਾਂ ਪੰਜਾਬ ਦਾ ਇੱਕ ਸਵਰਗ ਬਣੇਗਾ। ਇੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਬੁਰਾਈ ਕੁਝ ਸਮੇਂ ਬਾਅਦ ਸਾਰੀਆਂ ਬੁਰਾਈਆਂ ਖਤਮ ਹੋ ਜਾਣਗੀਆਂ। ਉਹ ਤਾਂ ਚੰਗੇ ਪਾਸੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ, ਉਹਨਾਂ ਦੀਆਂ ਸਿੱਖਿਆਵਾਂ ਤੇ ਉਹਨਾਂ ਦੀ ਅਗਵਾਈ ਨੂੰ ਲੈ ਕੇ ਸਾਰਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ। ਸਰਕਾਰਾਂ ਉਹਨਾਂ ਨੂੰ ਨਿਸ਼ਾਨਾ ਬਣਾ ਰਹੀਆਂ ਵੀ ਇਹ ਧਰਮ ਨਾ ਫੈਲੇ, ਸਿੱਖ ਨਾ ਬਣਨ, ਚੰਗੇ ਪਾਸੇ ਲੋਕ ਨਾ ਲੱਗਣ, ਨਸ਼ਿਆਂ ਤੋਂ ਨਾ ਲੋਕ ਟੁੱਟਣ, ਵੀ ਨਸ਼ੇ ਕਰਦੇ ਰਹਿਣ। ਸਰਕਾਰਾਂ ਤਾਂ ਇਹ ਚਾਹੁੰਦੀਆਂ, ਸਰਕਾਰਾਂ ਪ੍ਰਚਾਰ ਹੋਰ ਕਰਦੀਆਂ, ਅਮਲੀ ਰੂਪ ਕੁਝ ਹੋਰ ਕਰਦੀਆਂ। ਉਹ ਆਪਣੇ ਆਪਣੇ ਸਿਆਸੀ ਸਵਾਰਥੀ ਨੂੰ ਮੁੱਖ ਰੱਖ ਕੇ ਉਹ ਸਾਰੀਆਂ ਕੰਮ ਕਰਦੀਆਂ। ਲੇਕਿਨ ਸਰ ਅੰਮ੍ਰਿਤਪਾਲ ਸਿੰਘ ਭਾਈ ਇੱਕ ਅਜਿਹਾ ਇਨਸਾਨੀਅਤ ਪੱਖੀ ਕੰਮ ਕਰ ਰਹੇ ਹੈ ਜਿਹੜੀ ਸਾਰੇ ਸੰਸਾਰ ਨੂੰ ਅੱਜ ਲੋੜ ਹੈ। ਸਪੈਸ਼ਲੀ ਸਾਡੇ ਇੰਡੀਆ ਦੇ ਪੰਜਾਬ ਨਿਵਾਸੀਆਂ ਨੂੰ ਉਹਦੀ ਬਹੁਤ ਜ਼ਿਆਦਾ ਲੋੜ ਹੈ। ਉਹ ਬਹੁਤ ਵੱਡੀ ਜ਼ਿੰਮੇਵਾਰੀ ਪੂਰੀ ਕਰ ਰਹੇ। ਸਾਰੇ ਵਰਗਾਂ ਨੂੰ ਸਾਡੇ ਵੀਰਾਂ, ਭੈਣਾਂ, ਬੱਚਿਆਂ, ਬਜ਼ੁਰਗਾਂ, ਮਾਤਾਵਾਂ ਨੂੰ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਿਨਾਂ ਕਿਸੇ ਸ਼ੱਕ ਤੋਂ ਉਹਨਾਂ ਨੂੰ ਹਰ ਤਰ੍ਹਾਂ ਸਹਿਯੋਗ ਕਰਨ, ਤਾਂ ਕਿ ਇੱਥੋਂ ਦਾ ਜਿਹੜਾ ਸਮਾਜ ਆ ਵਧੀਆ ਸਿਰ ਸਕੀਏ, ਇੱਥੇ ਅਮਨ ਚੈਨ ਹੋ ਚੁੱਕੇ। ਇੱਥੇ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ ਹਲੀਮੀ ਰਾਜ ਦੀ, ਉਹ ਹਲੀਮੀ ਰਾਜ ਇੱਥੇ ਜਿੱਥੇ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਾ ਰਹੇ, ਸਾਰੇ ਬਰਾਬਰ ਰਲ ਕੇ ਬੈਠ ਕੇ ਮਿਲ ਕੇ ਗੱਲਬਾਤਾਂ ਕਰਨ, ਆਪਣੇ ਮਸਲੇ ਹੱਲ ਕਰਨ, ਭਰਾਤਰੀ ਭਰਾ ਰਹੇ, ਸਾਰੇ ਦੋਸਤਾਨਾ ਸੰਬੰਧ ਰਹਿਣ ਸਾਰਿਆਂ ਨਾਲ, ਇਸ ਤਰ੍ਹਾਂ ਦਾ ਮਾਹੌਲ ਹੈ ਅਮਨ ਚੈਨ।